ਮੇਰੇ ਵਾਲਾ ਜਵਾਕ ਜਾ ਬੋਲਦਾ, ਕਹਿੰਦਾ ਪਾਪਾ fatehgarhsahib ਜਾ ਕੇ ਆਉਣਾ। ਮੈਂ ਕਿਹਾ ਜਾ ਭਾਈ, ਇਹਨੂੰ ਸੋਹਣੀ ਗੱਲ ਕੀ ਹੋ ਸਕਦੀ ਆ। ਵਧੀਆ ਪਰਨਾ ਬੰਨ ਕੇ ਜਦੋਂ ਗਿਆ, ਮੈਂ ਤੁਹਾਡੀ ਤਾਈ ਨੂੰ ਕਿਹਾ, ਮੈਂ ਕਿਹਾ ਦੇਖ ਰਾਜਪ੍ਰੀਤ ਕੁੜੇ, ਮੈਂ ਕਿਹਾ ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ। ਉਧਰੋਂ ਜਦੋਂ ਮੁੜਨ ਲੱਗਿਆ ਨਾ, ਹਜੇ ਦਿਲ ਜੀ ਤੇ ਪੈਰ ਧਰੇ ਸੀ, ਲਾ ਕੇ ਪਰਨਾ ਬੋਲਦਾ, ਕਹਿੰਦਾ ਕੰਨ ਮੱਚਣ ਲੱਗ ਗਏ। ਕਿ ਮੈਂ ਕਿਹਾ ਭਾਈ ਸਾਡੇ ਤਾਂ ਕਦੇ ਮੱਚੇ ਨਹੀਂ। ਮੈਂ ਕਿਹਾ ਕੋਈ ਬਿਮਾਰੀ ਹੋਊ, ਸੀਟੀ ਸਕੈਨ ਕਰਾ ਲਾ ਪੁੱਤਾ। ਕਹਿੰਦਾ ਪਾਪਾ ਮੱਚਦੇ ਤੱਕ ਨਾ ਪਰਨੇ ਨਾਲ ਆ ਯਾਰ ਕੰਨ। ਕਹਿੰਦਾ ਸੀਟੀ ਸਕੈਨ ਦੀ ਕੀ ਲੋੜ ਆ? ਮੈਂ ਕਿਹਾ ਮੈਂ ਵੀ ਜਦੋਂ ਜਵਾਨੀ ਪਹਿਰੇ ਹੁੰਦਾ ਸੀ, ਮੇਰੇ ਵੀ ਲੱਗੇ ਸੀ ਮੱਚਣ। ਮੈਂ ਕਿਹਾ ਮੇਰਾ ਤੇਰੇ ਦਾਦੇ ਨੇ ਕੀਤਾ ਸੀਟੀ ਸਕੈਨ, ਮੈਂ ਕਿਹਾ ਤੇਰਾ ਮੈਂ ਕਰ ਦੇਣਾ, ਬੈਠ ਮੈਂ ਕਿਹਾ ਮੰਜੇ ਤੇ ਕੋਲੇ। ਕਹਿੰਦਾ ਬੋਲ। ਮੈਂ ਕਿਹਾ ਦੱਸ ਕੌਣ ਆ? ਕਹਿੰਦਾ ਆਹ ਨੇਤਾ, ਕਹਿੰਦਾ ਧਰਮਪੁਰੇ ਤੋਂ। ਮੈਂ ਕਿਹਾ ਆਹ ਭਾਈ ਕੌਣ ਆ? ਕਹਿੰਦਾ ਕੋੜ ਵਾਲਾ ਮਾਨ। ਮੈਂ ਕਿਹਾ ਆਹ। ਕਹਿੰਦਾ ਚਮਕੀਲਾ। ਮੈਂ ਕਿਹਾ ਆਹ। ਕਹਿੰਦਾ ਲਾਭ ਹੀਰਾ ਸਾਹਿਬ।
有人。
ਮੈਂ ਕਿਹਾ ਤੈਨੂੰ ਤਾਂ ਸਾਰਾ ਕੁਝ ਪਤਾ ਓਏ। ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਮੇਰੇ ਦਿਮਾਗ ਨੂੰ ਕੀ ਹੋਇਆ? ਮੈਂ ਕਿਹਾ ਚੱਲ ਫਿਰ ਆਹ ਦੱਸ ਦੇ। ਕਹਿੰਦਾ ਚਰਖੜੀਆਂ ਤੇ ਚੜੇ। ਮੈਂ ਕਿਹਾ ਨਾ।